ਸੋਸ਼ਲ ਮੀਡੀਆ YouTube ਦੇ ਪੇਜ ਤੇ। ਸੋ ਤੁਸੀਂ ਦੇਖ ਪਾ ਰਹੇ ਹੋ, 6:30, 6:15 ਹੋ ਚੁੱਕੇ ਨੇ। ਸੋ ਕੁਝ ਕੁ ਗੱਲਾਂ ਨੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ, ਆਪਾਂ ਵੀ ਉਹਨਾਂ ਚੀਜ਼ਾਂ 'ਤੇ ਚਰਚਾ ਕਰਾਂਗੇ ਜਿਨ੍ਹਾਂ ਨੂੰ ਲੈ ਕੇ ਹੈਗਾ। ਸੋ ਤੁਸੀਂ ਸਾਰੇ ਜਾਣੇ ਲਾਈਵ ਆ ਜਾਓ ਤੇ ਫਿਰ ਅਸੀਂ ਗੱਲਾਂ ਦੀ ਸ਼ੁਰੂਆਤ ਕਰਦੇ ਹਾਂ। ਸੋ ਠੀਕ ਠਾਕ ਹੋਵੋਗੇ ਤੁਸੀਂ, ਗਰਮੀ ਤੋਂ ਬਚੇ ਹੋਵੋਗੇ। ਤੇ ਖਬਰਾਂ ਬਹੁਤ ਆ ਰਹੀਆਂ ਨੇਗੀਆਂ, ਮੈਂ ਕਿਹਾ ਚਲੋ ਸਾਂਝੀਆਂ ਕਰੀਏ ਤੁਹਾਡੇ ਨਾਲ। ਇੱਕ ਤਾਂ ਕੱਲ੍ਹ ਬੜਾ ਮਨ ਦੁਖੀ ਹੋਇਆ ਵੀਡੀਓ ਦੇਖ ਕੇ, ਜਦੋਂ ਕਿਸਾਨ ਦੇ ਖੇਤ ਨੂੰ ਅੱਗ ਲੱਗ ਗਈ ਤੇ ਉੱਥੇ ਮੈਨੂੰ ਬੜਾ ਦੁੱਖ ਲੱਗਿਆ ਵੀ ਇੱਕ ਕੁੜੀ ਆਪਣੇ ਪਿਓ ਦੇ ਗਲੇ ਲੱਗ ਕੇ ਰੋ ਰਹੀ ਆ ਵੀ ਸਾਡੇ ਕੋਲ ਤਾਂ ਜੋ ਸੀਗਾ ਇੱਥੇ ਹੀ ਖਤਮ ਹੋ ਗਿਆ ਨਾ। ਬੜੀ ਮਿਹਨਤ ਨਾਲ 6 ਮਹੀਨੇ ਕਿਸਾਨ ਫਸਲ ਲਾਉਂਦਾ ਵੀ ਚਲੋ ਮੁਨਾਫਾ ਆਊਗਾ, ਮੰਡੀ 'ਚ ਵੇਚਾਂਗੇ, ਸਾਡੇ ਘਰੇ ਵੀ ਦਾਣੇ ਆਉਣਗੇ, ਚਾਰ ਪੈਸੇ ਆਉਣਗੇ। ਪਰ ਕੁਦਰਤ ਦਾ ਨਹੀਂ ਪਤਾ ਕੀ ਹੋ ਜਾਂਦਾ ਹੈ। ਕਿੰਨਾ ਬੁਰਾ ਹੋਇਆ ਉਹਨਾਂ ਦੇ ਨਾਲ, ਬੈਠੇ ਬਿਠਾਇਆ ਤੇ ਮੁਸੀਬਤ ਪੈ ਗਈ, ਜਦੋਂ ਫਲ ਲੈਣ ਦਾ ਸਮਾਂ ਆਇਆ ਤੇ ਉਦੋਂ ਆਹ ਹੋ ਗਿਆ। ਸੋ ਬਹੁਤ ਹੀ ਦੁੱਖ ਲੱਗਿਆ, ਨਹੀਂ ਵੇਖੀਆਂ ਜਾਂਦੀਆਂ ਇਹੋ ਜਿਹੀ ਚੀਜ਼ਾਂ। ਕਿਤੇ ਨਾ ਕਿਤੇ ਐਂ ਲੱਗਦਾ ਵੀ ਪਤਾ ਕੀ ਹੈ ਵੀ ਬਹੁਤ ਧੰਨ ਨੇ ਕਿਸਾਨ ਵੀ ਜਿਹੜੇ ਖੇਤੀ ਕਰਦੇ। ਖੇਤੀ ਕਰਨ ਵਾਸਤੇ ਬਹੁਤ ਹੀ ਵੱਡਾ ਜਿਗਰਾ ਚਾਹੀਦਾ, ਕਿਉਂਕਿ ਇਹਦਾ ਐਂ ਨਹੀਂ ਪਤਾ ਵੀ ਪ੍ਰੋਫਿਟ ਹੋ ਜੇ, ਲਾਸ ਹੋ ਜੇ, ਕੁਛ ਨਹੀਂ ਪਤਾ। ਤੇ ਵੀਡੀਓ ਦੇਖੀ, ਬੜਾ ਮਨ ਖਰਾਬ ਹੋਇਆ। ਕਈ ਹੁਣ ਮੌਸਮ ਖਰਾਬ ਹੋਣ ਕੇ ਕਈਆਂ ਦੀ ਫਸਲ ਖਰਾਬ ਹੋ ਗਈ, ਪਾਣੀ ਪੈ ਗਿਆ ਜਾਂ ਡਿੱਗ ਗਈ, ਉਹਦੇ ਨਾਲ ਵੀ ਬਹੁਤ ਫਰਕ ਪਿਆ। ਫਿਰ ਆਪਣੇ ਹਿਸਾਬ ਦਾ ਰੇਟ ਨਹੀਂ ਲੱਗਦਾ, ਫਿਰ ਜਿਵੇਂ ਆੜ੍ਹਤੀ ਲਾਉਂਦੇ ਨੇ ਉਸ ਹਿਸਾਬ ਨਾਲ ਮੁੱਲ ਦੇਣਾ ਪੈਂਦਾ। ਉਹੀ ਆਪਣੀ ਬਣਾਈ ਚੀਜ਼ ਦਾ ਮੁੱਲ ਕੋਈ ਹੋਰ ਲਾ ਰਿਹਾ ਹੋਵੇ, ਕਿੰਨੀ ਉਹ ਗੱਲ ਆ ਨਾ ਵੀ ਤੁਸੀਂ ਐਡੀ ਕਿਸੇ ਚੀਜ਼ 'ਤੇ ਮਿਹਨਤ ਕੀਤੀ ਤੇ ਮੁੱਲ ਕੋਈ ਹੋਰ ਬੰਦਾ ਲਾ ਰਿਹਾ, ਦੁੱਖ ਲੱਗਦਾ। ਕਿਤੇ ਤੁਸੀਂ ਆਪਣੇ ਹਿਸਾਬ ਨਾਲ ਮੰਗੋ ਕਿ ਹਾਂ ਮੈਂ ਤਾਂ ਇੰਨਾ ਕੰਮ ਕੀਤਾ ਤੇ ਮੇਰੀ ਇਸ ਹਿਸਾਬ ਨਾਲ ਫੀਸ ਆ, ਮੈਂ ਇੰਨੇ ਪੈਸੇ ਲੈਣੇ। ਹੁਣ ਡਾਕਟਰ ਆਪਣੇ ਹਿਸਾਬ ਨਾਲ ਫੀਸ ਰੱਖਦੇ ਨੇ, ਲਾਇਰ ਆਪਣੇ ਹਿਸਾਬ ਨਾਲ ਫੀਸ ਰੱਖਦੇ ਆ, ਹਨਾ? ਕਿਤੇ ਆਪਾਂ ਊਂ ਜਾ ਵੜੀਏ, ਰੈਸਟੋਰੈਂਟਾਂ ਵਾਲੇ ਵੀ ਮੈਨਿਊ 'ਤੇ ਆਪਣੇ ਹਿਸਾਬ ਨਾਲ ਫੀਸ ਹੈ। ਤੇ ਇੱਕ ਕਿਸਾਨ ਹੀ ਹੈ ਜਿਹੜਾ ਆਪਣੀ ਮਰਜ਼ੀ ਨਾਲ ਕੁਛ ਲੈ ਵੀ ਨਹੀਂ ਸਕਦਾ। ਕਿਸਾਨ ਆਪਣੇ ਹਿਸਾਬ ਨਾਲ ਆਪਣੇ ਰੇਟ ਹੀ ਨਹੀਂ ਨਿਰਧਾਰਿਤ ਕਰ ਸਕਦਾ ਵੀ ਮੈਂ ਆਪਣੇ ਹਿਸਾਬ ਦੇ ਨਾਲ ਮੈਂ ਕੁਛ ਲੈ ਲਾਂ, ਵੀ ਮੇਰੀ ਚੀਜ਼ ਦਾ ਮੁੱਲ ਮੈਨੂੰ ਮਿਲ ਜੇ। ਕਿਸਾਨ ਨੂੰ ਕੋਈ ਮੁੱਲ ਨਹੀਂ ਮਿਲਦਾ। ਕਿਸਾਨ ਨੂੰ ਤਾਂ ਬਸ ਆਹੀ ਮਿਲਦੇ ਨੇ ਜਿਹੜੇ ਰੋਡ 'ਤੇ ਧਰਨੇ ਲਾਉਂਦੇ ਨੇ ਜਾਂ ਡਾਂਗਾਂ ਸੋਟੀਆਂ ਮਿਲਦੀਆਂ। ਬੀਤੇ ਕੁਝ ਦਿਨਾਂ ਤੋਂ ਪੰਜਾਬ ਦਾ ਮਾਹੌਲ ਕੋਈ ਬਹੁਤਾ ਠੀਕ ਨਹੀਂ ਲੱਗ ਰਿਹਾ। ਮੈਂ ਦੇਖਿਆ ਕਿ ਕਿਸ ਤਰ੍ਹਾਂ ਅਧਿਆਪਕ ਸੀਗੇ ਜਿਨ੍ਹਾਂ 'ਤੇ ਡੰਡੇ ਮਾਰੇ ਗਏ ਪੁਲਿਸ ਮੁਲਾਜ਼ਮਾਂ ਦੇ ਵੱਲੋਂ। ਪੁਲਿਸ ਮੁਲਾਜ਼ਮਾਂ ਨੇ ਡੰਡੇ ਮਾਰੇ, ਪਰ ਪਿੱਛੋਂ ਆਰਡਰ ਕਿਹਦਾ ਸੀਗਾ?
ਮੌਜੂਦਾ ਪ੍ਰਸ਼ਾਸਨ ਦਾ, ਮੌਜੂਦਾ ਸਰਕਾਰ ਦਾ, ਵੀ ਤੁਸੀਂ ਅਧਿਆਪਕਾਂ ਦੇ ਡੰਡੇ ਮਾਰ। ਹੁਣ ਤੁਸੀਂ ਇਸ ਚੀਜ਼ ਤੋਂ ਕੀ ਜੱਜ ਕਰੋਗੇ? ਮੇਰੀ ਫਰੈਂਡ ਹੈ, ਮੇਰੇ ਨਾਲ ਬੈਠੀ ਹੈ, ਉਹ ਟ੍ਰੇਨਿੰਗ ਕਰਦੀ ਹੈ, ਪੇਪਰਾਂ ਦੀ ਤਿਆਰੀ ਕਰਦੀ ਹੈ ਵੀ ਮੈਂ ਟੀਚਰ ਬਣਨਾ, ਅਧਿਆਪਕ ਬਣਨਾ। ਉਹ ਕਹਿੰਦੀ ਕਿ ਮੈਂ ਨਾ ਅਧਿਆਪਕ ਬਣ ਕੇ ਮੈਂ ਖੁਸ਼ ਹਾਂ, ਵੀ ਜੌਬ ਵਧੀਆ ਹੁੰਦੀ ਹੈ ਟੀਚਰ ਦੀ ਤੇ ਵੀ ਠੀਕ ਹੈ। ਤੇ ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਜਿਹੜੇ ਉਹ ਸੁਪਨਾ ਲੈ ਕੇ ਤੁਰੇ ਨੇ ਵੀ ਅਸੀਂ ਅਧਿਆਪਕ ਬਣਾਂਗੇ, ਅਸੀਂ ਕੁਛ ਕਰਾਂਗੇ, ਤਾਂ ਉੱਥੇ ਹੀ ਉਮੀਦ ਟੁੱਟ ਜਾਂਦੀ ਹੈ, ਆਸ ਟੁੱਟ ਜਾਂਦੀ ਹੈ, ਮਨ ਦੁਖੀ ਹੁੰਦਾ ਹੈ। ਗੁਰਮੀਤ, ਉਹ ਵੀਡੀਓਜ਼ ਦੇਖੀਆਂ ਜਿਵੇਂ ਅਧਿਆਪਕਾਂ ਦੇ ਡੰਡੇ ਮਾਰ ਰਹੇ ਸੀ ਧਰਨੇ ਦੇ ਦੌਰਾਨ, ਤੁਹਾਨੂੰ ਕਿਵੇਂ ਲੱਗਦਾ ਵੀ ਜਦੋਂ ਤੁਸੀਂ ਵੀਡੀਓਜ਼ ਦੇਖ, ਤੁਸੀਂ ਖੁਦ ਇਸ ਚੀਜ਼ ਦੀ ਤਿਆਰੀ ਕਰ ਰਹੇ ਹੋ, ਅਧਿਆਪਕਾਂ ਨਾਲ ਇਸ ਤਰ੍ਹਾਂ ਹੋ ਰਿਹਾ ਤੇ ਕੱਲ੍ਹ ਨੂੰ ਤੁਸੀਂ ਵੀ ਇਸੇ ਲਾਈਨ ਦੇ ਵਿੱਚ ਹੋਣਾ ਹੈ?
यार, डर ही लगी जावे ना, कदे सेम चीज म्हारे गेल हो जाए तो।
ਹਨਾ?
सच में अब तो ना हम पहले कहें थे लड़ाई ते डर लगे भाई, फौजी बनांगे, जंग लड़नी है। अब तो कोई जॉब ले लो, आपने जंग ही लड़नी है सरकार गैल। बस मार खाओ।
ਹਨਾ ਵੀ ਮਤਲਬ ਜਿਹੜੇ ਅਧਿਆਪਕ ਹੱਥ ਦੇ ਵਿੱਚ ਕਲਮ ਫੜ ਕੇ ਬੱਚੇ ਨੂੰ ਸਿਖਾਉਂਦੇ ਨੇ ਵੀ ਤੁਸੀਂ ਸਿੱਖਣਾ, ਜ਼ਿੰਦਗੀ 'ਚ ਅੱਗੇ ਵਧਣਾ, ਉਹ ਅਧਿਆਪਕਾਂ ਦਾ ਆਪਦਾ ਕੁਛ ਨਹੀਂ ਬਣ ਪਾਉਂਦਾ।
तगड़े होके जाओ और कुछ नहीं।
ਉਹ ਵਿਚਾਰੇ ਇਸੇ ਤਰ੍ਹਾਂ ਸੜਕਾਂ 'ਤੇ ਰੁਲੇ ਫਿਰਦੇ ਰਹਿੰਦੇ ਨੇ। ਜਿਹੜੇ ਦੇਸ਼ ਦੇ ਅਧਿਆਪਕ ਸੜਕਾਂ 'ਤੇ ਰੁਲੇ ਫਿਰਦੇ ਨੇ, ਉਹ ਦੇਸ਼ ਖਾਕ ਤਰੱਕੀ ਕਰੂਗਾ? ਕਾਹਦੀ ਤਰੱਕੀ ਕਰ ਲੂ ਦੇਸ਼? ਐਡਮਿਸ਼ਨਸ ਨਹੀਂ ਲੈ ਰਹੇ ਬੱਚੇ, ਪੜ੍ਹਾਈ ਛੱਡ ਚੁੱਕੇ ਨੇ, ਸਰਕਾਰੀ ਅੰਕੜੇ ਬੋਲਦੇ ਆ ਇਹ। ਬਹੁਤ ਬੁਰਾ ਹਾਲ ਹੋ ਚੁੱਕਿਆ, ਪੜ੍ਹਾਈ ਨੂੰ ਕੋਈ ਸੀਰੀਅਸ ਨਹੀਂ ਲੈ ਰਿਹਾ, ਈਵਨ ਕਿ ਅਧਿਆਪਕ ਨੂੰ ਕੋਈ ਸੀਰੀਅਸ ਨਹੀਂ ਲੈ ਰਿਹਾ। ਅਧਿਆਪਕਾਂ ਦਾ ਡਰ ਖਤਮ ਹੋ ਗਿਆ। ਅਧਿਆਪਕਾਂ ਦਾ ਡਰ ਹੁੰਦਾ ਸੀ ਕਿਸੇ ਵੇਲੇ, ਸਾਡੇ ਛਿੱਤਰ ਪੈਂਦੇ ਸੀ, ਡੰਡੇ ਮਾਰਦੇ ਸੀਗੇ, ਅਸੀਂ ਡਰਦੇ ਸੀ ਵੀ ਅਸੀਂ ਕੰਮ ਕਰਕੇ ਆਉਣਾ। ਤੇ ਅੱਜ ਕੱਲ੍ਹ ਅਧਿਆਪਕ ਡਰਦੇ ਆ ਕਿ ਅਸੀਂ ਕਿਸੇ ਬੱਚੇ ਨੂੰ ਕੁਛ ਕਹਿ ਨਾ ਦਈਏ ਤੇ ਕਿਤੇ ਸਾਡੇ 'ਤੇ ਕਾਰਵਾਈ ਹੋ ਜੇ। ਆਹ ਹਾਲ ਬਣੇ ਪਏ ਨੇ। ਜੇ ਹੁਣ ਕਿਸਾਨਾਂ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ, ਕਿਸਾਨ ਵਿਚਾਰੇ ਪਰੇਸ਼ਾਨ ਨੇ। ਜੇ ਅਧਿਆਪਕ ਪੜ੍ਹਾਉਣਾ ਛੱਡ ਦੇਣ, ਕਿਸਾਨ ਖੇਤੀ ਕਰਨਾ ਛੱਡ ਦੇਣ, ਫਿਰ ਤੁਸੀਂ ਦੱਸੋ ਕਿੱਥੇ ਉੱਨਤੀ, ਕਿੱਥੇ ਵਿਕਾਸ ਹੋ ਜੂ ਦੇਸ਼ ਦਾ? ਕਿੱਥੇ ਅਸੀਂ ਜਿਹੜੇ ਆ ਪੀਜ਼ੇ ਬਰਗਰ ਖਾਂਦੇ ਹਾਂ, ਜੋ ਅਸੀਂ ਖਾਣਾ ਖਾਂਦੇ ਫਿਰਦੇ, ਜਿਹੜੇ ਲੋਕ ਕਿਸਾਨਾਂ ਬਾਰੇ ਚਲੋ ਬੋਲ ਵੀ ਜਾਂਦੇ ਨੇ ਬਹੁਤ, ਖਾਣਗੇ ਕਿੱਥੋਂ ਲੋਕ? ਉਹ ਗੱਲ ਦਾ ਜਵਾਬ ਦੇਣ। ਸਤਿੰਦਰ ਜੀ ਕਹਿ ਰਹੇ ਨੇ ਕਿ ਹਰ ਦਿਨ ਜੰਗ ਹੀ ਹੁੰਦੀ ਹੈ, ਕਦੇ ਕਿਸੇ ਨਾ ਕਿਸੇ, ਕਦੇ ਆਪਣੇ ਆਪ ਨਾਲ। ਬਿਲਕੁਲ ਬਾਈ, ਹਰ ਦਿਨ ਇੱਕ ਨਵਾਂ ਚੈਲੰਜ ਲੈ ਕੇ ਅਸੀਂ ਸਾਰੇ ਜਾਣੇ ਉੱਠਦੇ ਹਾਂ ਕਿ ਅੱਜ ਜ਼ਿੰਦਗੀ 'ਚ ਆਹ ਚੀਜ਼ਾਂ ਅਸੀਂ ਕਰਨੀਆਂ ਨੇਗੀਆਂ ਤੇ ਬਹੁਤ ਚੀਜ਼ਾਂ ਅਸੀਂ ਫੇਸ ਕਰਦੇ ਹਾਂ। ਕਈ ਦਿਨ ਕਈ ਵਾਰ ਇੱਦਾਂ ਲੱਗਦਾ ਕਿ ਇਹ ਦਿਨ ਤਾਂ ਅੱਜ ਤਾਂ ਮਾੜਾ ਹੀ ਹੋਈ ਗਿਆ, ਕਈ ਦਿਨ ਇਹ ਲੱਗਦਾ ਕਿ ਇਹੋ ਜਿਹਾ ਤਾਂ ਕੋਈ ਦਿਨ ਹੀ ਨਹੀਂ ਸੀ ਵੀ ਇੰਨਾ ਸੋਹਣਾ ਦਿਨ ਲੱਗ ਗਿਆ। ਹਰ ਦਿਨ ਨਵਾਂ ਦਿਨ ਹੈ, ਸੌਂ ਕੇ ਉੱਠਦੇ ਹਾਂ, ਨਵਾਂ ਜਨਮ ਹੁੰਦਾ ਸਾਡਾ, ਹੈ ਨਾ? ਤੇ ਅਸੀਂ ਇਹ ਚੀਜ਼ਾਂ ਸਿੱਖਦੇ ਆਂਗੇ। ਸਤਿ ਸ਼੍ਰੀ ਅਕਾਲ ਚੀਮਾ ਜੀ, ਸਿੱਧੂ ਮੂਸੇਵਾਲਾ, ਸਤਿ ਸ਼੍ਰੀ ਅਕਾਲ ਜੀ ਨਿਊਜ਼ੀਲੈਂਡ ਤੋਂ, ਆਕਲੈਂਡ ਤੋਂ। ਚੀਮਾ ਜੀ ਕਹਿ ਰਹੇ ਨੇ ਕਿ ਗੁੱਸਾ ਕੰਟਰੋਲ ਕਿਵੇਂ ਕਰਨਾ ਚਾਹੀਦਾ, ਗੁੱਸਾ ਕੰਟਰੋਲ ਕਿਵੇਂ ਕਰਨਾ ਚਾਹੀਦਾ? ਐਕਚੁਅਲ ਦੇ ਵਿੱਚ ਗੁੱਸਾ, ਇਹ ਕਹਿੰਦੇ ਨਾ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੋਰ ਨੇ। ਇਹ ਪੰਜ ਚੋਰ ਨੇ ਜਿਹੜੇ ਤੁਹਾਨੂੰ ਖਰਾਬ ਕਰਦੇ ਨੇ। ਜੇ ਇਹਨਾਂ ਚੀਜ਼ਾਂ ਤੇ ਕੰਟਰੋਲ ਕਰ ਲਓਗੇ ਤਾਂ ਜ਼ਿੰਦਗੀ 'ਚ ਕਾਮਯਾਬ ਹੋ ਜਾਓਗੇ। ਬਹੁਤ ਸਾਰੀਆਂ ਗੱਲਾਂ ਮੈਂ ਕਹਿੰਦੀ ਹਾਂ, ਹਿਊਮਨ ਨੇਚਰ ਹੈ, ਕਈ ਵਾਰ ਤੁਹਾਨੂੰ ਕੋਈ ਕੁਝ ਬੋਲ ਦੇਵੇ ਜਾਂ ਤੁਹਾਡੀ ਈਗੋ ਤੇ ਗੱਲ ਆ ਜਾਏ, ਤੁਹਾਨੂੰ ਈਗੋ ਤੇ ਅਸੀਂ ਬਹੁਤ ਲੈਂਦੇ ਹਾਂ, ਪਰ ਜਦੋਂ ਨਜਾਇਜ਼ ਹੋ ਜੇ ਤੇ ਫਿਰ ਉਹ ਚੀਜ਼ ਬਰਦਾਸ਼ਤ ਨਹੀਂ ਹੁੰਦੀ ਗੀ, ਨਹੀਂ ਹੁੰਦਾ ਕੰਟਰੋਲ। ਪਰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੋਚ ਕੇ ਚੱਲਣਾ ਚਾਹੀਦਾ। ਜੇ ਤੁਹਾਨੂੰ ਲੱਗੇ ਵੀ ਤੁਹਾਨੂੰ ਗੁੱਸਾ ਆ ਰਿਹਾ, ਤੁਸੀਂ ਥੋੜ੍ਹਾ ਜਿਹਾ ਮਤਲਬ ਰੱਬ ਦਾ ਨਾਂ ਜਪਣਾ ਸ਼ੁਰੂ ਕਰ ਦਿਓ। ਜਦੋਂ ਤੁਹਾਨੂੰ ਗੁੱਸਾ ਆਇਆ, ਤੁਸੀਂ ਸਾਈਡ 'ਤੇ ਹੋ ਜਾਓ, ਤਾਂ ਕਿ ਤੁਸੀਂ ਇਕੱਲੇ ਹੋ ਜਾਓ, ਗੁੱਸੇ ਦੇ ਵਿੱਚ ਇਕੱਲੇ ਹੋ ਜਾਓ, ਕਿਸੇ ਨਾਲ ਨਾ ਖੜੋ, ਕਿਸੇ ਨਾਲ ਗੱਲ ਨਾ ਕਰੋ, ਤਾਂ ਕਿ ਗੁੱਸੇ ਦੇ ਵਿੱਚ ਬੋਲੇ ਗਏ ਬੋਲ ਤੁਹਾਨੂੰ ਨਹੀਂ ਪਤਾ ਲੱਗਦਾ ਤੁਸੀਂ ਕੀ ਬੋਲ ਦਿੰਦੇ ਹੋ ਤੇ ਸਾਹਮਣੇ ਵਾਲਾ ਬੰਦਾ ਹਰਟ ਹੋ ਜਾਂਦਾ ਹੈ ਨਾ। ਜਦੋਂ ਗੁੱਸਾ ਆਉਂਦਾ ਹੈ ਤਾਂ ਇਕੱਲੇ ਹੋ ਜਾਓ, ਸ਼ਾਂਤ ਹੋ ਜਾਓ, ਕਿਸੇ ਨਾਲ ਗੱਲ ਨਾ ਕਰੋ, ਰੱਬ ਦਾ ਨਾਮ ਜਪ ਲਓ, ਪਾਣੀ ਪੀ ਲਓ, ਮੈਡੀਟੇਸ਼ਨ ਕਰ ਲਓ, ਹੈ ਨਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਜ਼ਰੂਰੀ ਨੇ। ਮੈਂ ਦਿਲ ਦਾ ਸਾਫ਼ ਬੰਦਾ ਹਾਂ, ਪਰ ਗੁੱਸਾ ਕੰਟਰੋਲ ਨਹੀਂ ਕਰ ਪਾਉਂਦਾ ਕੁਛ ਨਾ ਕੁਛ ਤਾਂ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਜਿਹੜੇ ਦਿਲ ਦੇ ਸਾਫ਼ ਬੰਦੇ ਹੁੰਦੇ ਆ ਨਾ, ਉਹ ਬਹੁਤ ਜ਼ਿਆਦਾ ਮਤਲਬ ਚੰਗੇ ਹੁੰਦੇ ਨੇ। ਜਿਹੜਾ ਬੰਦਾ ਮੂੰਹ 'ਤੇ ਬੋਲਦਾ, ਕੱਬੇ ਸੁਭਾਅ ਵਾਲਾ ਬੰਦਾ, ਰੂਡ ਬੰਦਾ, ਉਹ ਬੰਦਾ ਹਮੇਸ਼ਾ ਦਿਲ ਦਾ ਸਾਫ਼ ਬੰਦਾ ਹੁੰਦਾ। ਦਿਲ ਦੇ ਸਾਫ਼ ਬੰਦੇ ਇਸ ਤਰ੍ਹਾਂ ਦੇ ਹੀ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਤੁਸੀਂ ਇਸ ਚੀਜ਼ ਦੀ ਮਾਣ ਮਹਿਸੂਸ ਕਰਿਆ ਕਰੋ ਵੀ ਤੁਸੀਂ ਚੰਗੇ ਹੋ, ਨਹੀਂ ਤਾਂ ਮਿੱਠੇ ਤਾਂ ਹਰ ਕਿਤੇ ਤੁਰੇ ਫਿਰਦੇ ਨੇ। ਮੈਂ ਕਹਿੰਦੀ ਹਾਂ ਵੀ ਚਲੋ ਇੱਕ ਤਰੀਕਾ ਹੁੰਦਾ ਵੀ ਚਲੋ ਤੁਸੀਂ ਚੰਗੇ ਬਣ ਕੇ ਰਹੋ, ਸਮਾਜ ਤੁਸੀਂ ਵਿਚਰਨਾ, ਤੁਸੀਂ ਕਿਸ ਤਰੀਕੇ ਦੇ ਨਾਲ ਕਿਸੇ ਨਾਲ ਵਾਰਤਾਲਾਪ ਕਰਨੀ ਹੈ। ਪਰ ਕਈ ਬਾਹਲੇ ਮਿੱਠੇ ਨੇ, ਕਈ ਬਾਹਲੇ ਮਿੱਠੇ ਬਣ ਕੇ ਤੁਹਾਨੂੰ ਠੱਗਦੇ ਆ, ਕਈ ਬਹੁਤ ਮਿੱਠੇ ਬਣਦੇ ਆ, ਪਰ ਅੰਦਰੋਂ ਜਿਹੜਾ ਉਹਨਾਂ ਦੇ ਅੰਦਰ ਜ਼ਹਿਰ ਬਣ ਰਿਹਾ ਹੁੰਦਾ, ਉਹ ਤਾਂ ਸਾਨੂੰ ਕਿਸੇ ਨੂੰ ਨਹੀਂ ਪਤਾ ਹੁੰਦਾ। ਸੋ ਸਾਡੇ ਸਮਾਜ 'ਚ ਪਤਾ ਕੀ ਗੱਲ ਹੈ, ਜਿਹੜਾ ਬੰਦਾ ਕੱਬਾ ਬੰਦਾ, ਰੂਡ ਬੰਦਾ, ਜਿਹੜਾ ਬੰਦਾ ਮੂੰਹ 'ਤੇ ਸੁਣਾ ਦਿੰਦਾ, ਉਹ ਸਾਨੂੰ ਲੱਗਦਾ ਮਾੜਾ। ਜਿਹੜਾ ਬੰਦਾ ਕਰਦਾ ਪੂਛ ਪੂਛ, ਲੇਪਾ ਪੋਚੀ, ਚਮਚਾਗਿਰੀ, ਉਹ ਬੰਦਾ ਸਾਨੂੰ ਲੱਗਦਾ ਵੀ ਸਹੀ ਹੈ। ਸੋ ਇਹ ਗੱਲਾਂ ਨੇਗੀਆਂ। ਮੈਂ ਹੁਣ ਤੁਹਾਡੇ ਨਾਲ ਗੱਲ ਕਰਨੀ ਸੀਗੀ ਵੀ ਜਿਵੇਂ ਸੋਸ਼ਲ ਮੀਡੀਆ 'ਤੇ ਕੋਈ ਖਬਰਾਂ ਚੱਲ ਰਹੀਆਂ ਨੇਗੀਆਂ ਤੇ ਉੱਥੇ ਹਿਮਾਂਸ਼ੀ ਖੁਰਾਣਾ ਨੇ ਵੀ ਕੋਈ ਮੁੱਦਾ ਪਾਇਆ ਆਪਣਾ, ਉਹ ਕਹਿੰਦੇ ਵੀ ਉਹਨਾਂ ਦੇ ਬਾਰੇ ਕੋਈ ਕੋਈ ਕਿਸੇ ਨੂੰ ਕੁਛ ਗਲਤ ਬੋਲ ਰਿਹਾ ਹੈਗਾ ਤੇ ਉਹਨਾਂ ਨੇ ਪੋਸਟ ਲਿਖ ਕੇ ਵੀ ਪਾਈ ਹੈ ਵੀ ਮੇਰੇ ਬਾਰੇ ਇੱਦਾਂ ਗਲਤ ਬੋਲ ਰਿਹਾ ਕੋਈ ਬੰਦਾ, ਵੀ ਨਵਿਆਂ ਦੇ ਵਿੱਚ ਮੈਨੂੰ ਖਰਾਬ ਕੀਤਾ ਜਾ ਰਿਹਾ, ਵੀ ਮੈਂ ਇੰਡਸਟਰੀ ਨੂੰ ਕੰਟਰੋਲ ਕਰਦੀ ਹਾਂ ਇੱਦਾਂ। ਦੇਖੋ, ਹੈ ਵੀ ਉਹ ਬੰਦਾ ਹਿਮਾਂਸ਼ੀ ਨੇ ਜਿਹਨੂੰ 10 ਲੱਖ ਰੁਪਈਆ ਦਿੱਤਾ ਜਾਂ ਜਿਹਦੀ ਸਪੋਰਟ ਉਹਨੇ ਕੀਤੀ ਹੈ ਨਾ ਕਿਸੇ ਟਾਈਮ। ਮੈਂ ਇੱਕ ਚੀਜ਼ ਨੋਟ ਕੀਤੀ, ਆਪਣੇ ਹੀ ਆਪਣਿਆਂ ਨੂੰ ਮਰਵਾ ਦਿੰਦੇ ਆ। ਕਹਿੰਦੇ ਜਿਹੜਾ ਤੁਹਾਡਾ ਕੱਟੜ ਦੁਸ਼ਮਣ ਹੁੰਦਾ ਨਾ, ਉਹ ਕਿਸੇ ਵੇਲੇ ਤੁਹਾਡਾ ਕਰੀਬੀ ਰਿਹਾ ਹੁੰਦਾ, ਉਹ ਤੁਹਾਡਾ ਦੋਸਤ ਰਿਹਾ ਹੁੰਦਾ। ਸੋ ਆਪਣੇ ਭੇਤ ਉਹਨਾਂ ਲੋਕਾਂ ਨੂੰ ਹੀ ਪਤਾ ਹੁੰਦੇ ਨੇ ਤੇ ਆਪਣੇ ਹੀ ਤੁਹਾਡੀਆਂ ਜੜ੍ਹਾਂ ਵੱਢ ਦਿੰਦੇ ਹੁੰਦੇ ਨੇ। ਸੋ ਸਾਨੂੰ ਸਾਡੇ ਟਾਈਮ 'ਤੇ ਨਹੀਂ ਪਤਾ ਲੱਗਦਾ ਵੀ ਅਸੀਂ ਕੌਣ ਚੰਗਾ, ਕੌਣ ਮਾੜਾ, ਅਸੀਂ ਕਿਹਨੂੰ ਕੀ ਕਹਿ ਸਕਦੇ ਹਾਂ, ਹਨਾ? ਸਾਨੂੰ ਕੁਛ ਨਹੀਂ, ਅਸੀਂ ਮੌਕੇ ਤੇ ਭਰੋਸਾ ਕਰ ਲਿਆ, ਸਾਨੂੰ ਬਾਅਦ ਚੋਂ ਪਤਾ ਲੱਗਦਾ ਜਦੋਂ ਸਾਡੇ ਨਾਲ ਮਾੜੀਆਂ ਹੁੰਦੀਆਂ ਨੇਗੀਆਂ। ਚਲੋ, ਜ਼ਿੰਦਗੀ ਦਾ ਇੱਕ ਤਜਰਬਾ ਹੁੰਦਾ। ਮੈਂ ਨਹੀਂ ਕਹਿੰਦੀ ਵੀ ਹਰ ਕਿਸੇ ਨਾਲ ਹੀ ਇਹ ਚੀਜ਼ ਹੁੰਦੀ ਹੈ, ਇਕੱਲੀ ਹਿਮਾਂਸ਼ੀ ਖੁਰਾਣਾ ਨਾਲ ਨਹੀਂ, ਮੈਂ ਚਲੋ ਰਿਸਪੈਕਟ ਕਰਦੀ ਹਾਂ, ਸਾਰਿਆਂ ਨਾਲ ਇਹ ਚੀਜ਼ ਹੁੰਦੀ ਹੈ। ਇਹ ਜ਼ਿੰਦਗੀ ਦਾ ਅਸੂਲ ਆ। ਦੇਖੋ, ਫੀਲ ਹਰ ਕਿਸੇ ਨੂੰ ਹੁੰਦਾ ਜਿੱਥੇ ਕਿਸੇ ਬੰਦੇ ਨੇ ਕਿੰਨਾ ਕੀਤਾ ਹੋਵੇ, ਹਨਾ, ਤੇ ਉੱਥੇ ਬੰਦਾ ਹਰਟ ਹੁੰਦਾ ਜਿੱਥੇ ਉਹਨੂੰ ਬੁਰਾ ਸੁਣਨ ਨੂੰ ਮਿਲੇ, ਜਿੱਥੇ ਤੁਹਾਨੂੰ ਐਕਸਪੈਕਟੇਸ਼ਨ ਨਾ ਹੋਵੇ ਕਿ ਇਹ ਬੰਦਾ ਤੇ ਯਾਰ ਮੇਰੇ ਬਾਰੇ ਕਦੇ ਬੋਲ ਹੀ ਨਹੀਂ ਸਕਦਾ, ਇਹਨੇ ਤਾਂ ਕਦੇ ਮੇਰੇ ਬਾਰੇ ਮਾੜਾ ਕਹਿਣਾ ਹੀ ਨਹੀਂ। ਤੇ ਜਦੋਂ ਉਹੀ ਬੰਦਿਆਂ ਬਾਰੇ ਤੁਹਾਨੂੰ ਸੁਣਨ ਨੂੰ ਮਿਲੇ ਕਿ ਉਹ ਤੁਹਾਡੇ ਬਾਰੇ ਬੋਲ ਰਹੇ ਆ, ਤੁਸੀਂ ਕਦੇ ਸੁਣਿਆ ਹੋਵੇ ਵੀ ਉਹ ਗੱਲ ਕਰਦੇ ਦੇਖ ਲਏ ਹੋਣ, ਤਾਂ ਉੱਥੇ ਦਿਲ ਬਹੁਤ ਦੁਖਦਾ ਹੁੰਦਾ ਹੈਗਾ। ਇਹ ਇਨਸਾਨ ਆ, ਇਨਸਾਨ ਦਾ ਦਿਲ ਆ, ਇੱਥੇ ਇਮੋਸ਼ਨਸ ਵੀ ਹੁੰਦੇ ਹੈਗੇ। ਤੇ ਉਹਨੇ ਕੋਈ ਨਾਮ ਨਹੀਂ ਜਨਤਕ ਕੀਤਾ ਹਿਮਾਂਸ਼ੀ ਖੁਰਾਣਾ ਨੇ, ਪਰ ਉਹਨੇ ਦੱਸਿਆ ਵੀ ਇਸ ਤਰ੍ਹਾਂ ਇੱਦਾਂ ਵੀ ਤੁਸੀਂ ਦੇਖੋ ਵੀ ਆਰਟਿਸਟ ਵੀ ਵਿਚਾਰੇ ਔਖੇ ਨੇ ਆਪਦੀ ਜ਼ਿੰਦਗੀ ਦੇ ਵਿੱਚ। ਅਸੀਂ ਤਾਂ ਆਮ ਬੰਦਿਆਂ ਦੀ ਗੱਲ ਕਰੀਏ, ਸੁਖੀ ਕੋਈ ਵੀ ਨਹੀਂ ਹੈਗਾ। ਪ੍ਰੋਬਲਮਸ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ, ਹਰ ਕੋਈ ਆਪਣੀ ਪ੍ਰੋਬਲਮਸ ਦੇ ਨਾਲ ਲੜਦਾ ਗਾ। ਸੋ ਇੱਕ ਦੂਜੇ ਨੂੰ ਵੇਖ ਕੇ ਸਾਨੂੰ ਆਪਣੇ ਆਪ ਨੂੰ ਹੈਂਡਲ ਕਰਨਾ ਪੈਂਦਾ, ਬਹੁਤ ਕੁਛ ਹੁੰਦਾ। ਦੇਖੋ, ਨਹੀਂ ਬਰਦਾਸ਼ਤ ਹੁੰਦਾ ਜੇਕਰ ਕੋਈ ਕਿਸੇ ਬਾਰੇ ਗਲਤ ਬੋਲਦਾ। ਇੱਕ ਤਾਂ ਸਾਡੇ ਜੱਜਮੈਂਟ ਚੱਲ ਪੈਂਦੀ ਹੈ, ਬਿਨਾਂ ਕੋਈ ਸੋਚੇ ਸਮਝੇ ਜੱਜਮੈਂਟ, ਤੁਰੇ ਜਾਂਦੇ ਬੰਦੇ ਨੂੰ, ਤੁਰੀ ਜਾਂਦੀ ਕੋਈ ਕੁੜੀ ਆ ਜਾਂ ਮੁੰਡਾ, ਕਿਸੇ ਨੂੰ ਵੀ ਆਪਾਂ ਜੱਜ ਕਰ ਲੈਂਦੇ ਹਾਂ। ਨਾਰਮਲ ਸਾਡੇ ਦਿਮਾਗ 'ਚ ਗੁਰਮੀਤ ਗੱਲ ਹੁੰਦੀ ਹੈ ਜਦੋਂ ਅਸੀਂ ਤੁਰੇ ਜਾਂਦੇ, ਕੋਈ ਮੁੰਡਾ ਕੁੜੀ ਤੁਰੇ ਜਾਂਦੇ ਆ ਨਾ, ਭੈਣ ਭਰਾ ਤੁਰੇ ਜਾਂਦੇ ਹੋਣ, ਹਨਾ, ਨਾਲ ਦੀ ਨਾਲ ਨਾ ਗੱਲ ਇਹ ਆ ਜਾਂਦੀ ਆ, ਉਹ ਬॉयਫ੍ਰੈਂਡ ਗਰਲਫ੍ਰੈਂਡ। ਮਤਲਬ ਸਾਡੀ ਦਿਮਾਗ, ਸਾਡੀ ਸੋਚ ਸਿਰਫ ਬॉयਫ੍ਰੈਂਡ ਗਰਲਫ੍ਰੈਂਡ ਤੱਕ ਹੀ ਸੀਮਤ ਹੈ ਯਾਰ, ਅਸੀਂ ਇਹ ਤੋਂ ਉੱਤੇ ਵੱਧ ਹੀ ਨਹੀਂ ਰਹੇ। ਨਾਰਮਲ ਜੇ ਕੋਈ ਜਸਟ ਕੋਈ ਬੰਦਾ ਫਰੈਂਡ ਹੁੰਦਾ ਤੇ ਆਮ ਕੋਈ ਦੋਸਤ ਹੁੰਦੇ ਆ, ਤਾਂ ਉਹਨਾਂ ਨੂੰ ਵੀ ਇਸ ਤਰ੍ਹਾਂ ਬਣਾ ਦਿੱਤਾ ਜਾਂਦਾ ਵੀ ਉਹ ਬॉयਫ੍ਰੈਂਡ ਗਰਲਫ੍ਰੈਂਡ ਨੇ ਜਾਂ ਇੱਦਾਂ। ਮਤਲਬ ਕੀ ਆ ਇਹ? What is this? ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕ ਕੀ ਕਰਦੇ ਰਹਿੰਦੇ, ਵੀ ਇੰਨਾ ਸਮਾਂ ਤੁਹਾਡੇ ਕੋਲ ਹੈਗਾ ਵੀ ਤੁਸੀਂ ਕਿਸੇ ਬਾਰੇ ਸੋਚੋ। ਜੇ ਇੰਨਾ ਤੁਸੀਂ ਆਪਣੇ ਬਾਰੇ ਸੋਚ ਲਓ ਵੀ ਤੁਸੀਂ ਕੀ ਕਰਨਾ ਹੈ, ਤੁਸੀਂ ਕੀ ਕਰ ਰਹੇ ਹੋ, ਕੀ ਸੋਚਿਆ ਤੁਸੀਂ ਆਪਣੇ ਬਾਰੇ, ਤਾਂ ਮੈਨੂੰ ਲੱਗਦਾ ਸ਼ਾਇਦ ਤੁਸੀਂ ਤਰੱਕੀ ਕਰ ਲਓ। ਇਹ ਵਿਰੋਧ ਕਰਨ ਵਾਲੇ ਲੋਕ ਪਤਾ ਕੌਣ ਹੁੰਦੇ ਨੇ? ਜੇ ਮੈਂ ਤੁਹਾਨੂੰ ਕਹਾਂ ਵਿਰੋਧ ਕੌਣ ਕਰਦਾ, ਵਿਰੋਧ ਕਰਨ ਵਾਲੇ ਲੋਕ ਉਹ ਹੁੰਦੇ ਨੇ ਜਿਹੜੇ ਤੁਹਾਡੀ ਤਰੱਕੀ ਤੋਂ, ਤੁਹਾਡੇ ਤੋਂ ਜਲਦੇ ਆ। ਉਹਨਾਂ ਨੂੰ ਪਤਾ ਹੈ ਵੀ ਅਸੀਂ ਤੁਹਾਡੀ ਰੀਸ ਨਹੀਂ ਕਰ ਸਕਦੇ, ਅਸੀਂ ਤੁਹਾਡੇ ਵਰਗੇ ਨਹੀਂ ਬਣ ਸਕਦੇ। ਉਹ ਫਿਰ ਤੁਹਾਨੂੰ ਹਾਰਮ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਤੁਹਾਨੂੰ ਗੱਲਾਂ 'ਚ ਲਿਆਉਣ ਦੀ ਕੋਸ਼ਿਸ਼ ਕਰਦੇ, ਤੁਹਾਡੀ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ। ਉਹ ਕਹਿਣਗੇ ਸਾਹਮਣੇ ਵਾਲਾ ਬੰਦਾ ਤਾਂ ਉਹਦੇ ਬਾਰੇ ਇੱਦਾਂ ਬੋਲਦਾ ਹੈ, ਉਹ ਤਾਂ ਇੱਦਾਂ ਦਾ ਹੈ, ਉਹ ਤਾਂ ਇੱਦਾਂ ਦੀ ਹੈ, ਉਹ ਤਾਂ ਇਸ ਤਰ੍ਹਾਂ ਹੈ। ਸੋ ਇਹ ਚੀਜ਼ਾਂ ਘੁਮਾ ਕੇ ਉਹ ਤੁਹਾਨੂੰ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਤੁਸੀਂ ਨੈਗੇਟਿਵ ਹੋ ਜਾਓ ਤੇ ਤੁਸੀਂ ਆਪਣਾ ਜੋ ਵੀ ਕਰ ਰਹੇ ਹੋ ਉਹਨੂੰ ਛੱਡ ਦਿਓ, ਤੁਸੀਂ ਡਾਊਨ ਆ ਜਾਓ। ਸੋ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਦਿਆ ਕਰੋ। ਜੇ ਤੁਹਾਨੂੰ ਕੋਈ ਡਿਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰਦਾ, ਇਗਨੋਰ।
ਕਿਸੇ ਨਾਲ ਜਵਾਬ ਜਾਂ ਕਿਸੇ ਨਾਲ ਬਹਿਸਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ। ਅਸੀਂ ਕਿਸੇ ਨੂੰ ਜਵਾਬ, ਜੇ ਤੁਸੀਂ ਕਿਸੇ ਨੂੰ ਰਿਵਰਟ ਦਿੰਦੇ ਆ ਨਾ, ਜਦੋਂ ਅਸੀਂ ਕਿਸੇ ਨੂੰ ਜਵਾਬ ਦੇਣ ਚ ਲੱਗੇ, ਫਿਰ ਸਾਡੇ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਉਹ ਤਾਂ ਬੋਲਦੇ ਹੀ ਆ, ਬੋਲਦੇ ਰਹਿਣ ਦਿਓ, ਪਰ ਜਦੋਂ ਅਸੀਂ ਬੋਲਦੇ ਹਾਂ ਤੇ ਫਿਰ ਅਸੀਂ ਉਹਨਾਂ ਨੂੰ ਮੌਕਾ ਦਿੰਦੇ ਹਾਂ ਤੇ ਉਹਨਾਂ ਲੋਕਾਂ ਨੂੰ ਹੀ ਲੱਗਦਾ ਹੈ ਕਿ ਅਸੀਂ ਉਹਨਾਂ ਨੂੰ ਇੰਪੋਰਟੈਂਸ ਦੇ ਰਹੇ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਉਹਨਾਂ ਲੋਕਾਂ ਦੀ ਤਵੱਜੋ ਹੈਗੀ ਹੈ। ਪਰ ਸਾਨੂੰ ਇਹ ਚੀਜ਼ਾਂ ਨਹੀਂ ਸੋਚਣੀਆਂ ਚਾਹੀਦੀਆਂ। ਜ਼ਿੰਦਗੀ ਦੇ ਤਜਰਬਿਆਂ ਤੋਂ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ। ਤੁਹਾਡੇ ਸਭ ਦੇ ਨਾਲ ਇਸ ਤਰ੍ਹਾਂ ਸਭ ਹੋਇਆ ਹੋਊਗਾ। ਸੋ ਮੈਨੂੰ ਲੱਗਦਾ ਕਿ ਸਾਨੂੰ ਇੱਕ ਮੋਟੀਵੇਸ਼ਨ ਦੀ ਲੋੜ ਹੈ। ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲ ਕੋਈ ਸਮਾਂ ਨਹੀਂ ਹੈ, ਕੋਈ ਕਿਸੇ ਤੇ ਦਿਮਾਗ ਖਰਾਬ ਕਰੂਗਾ, ਕਿਸੇ ਨੂੰ ਸਮਝਾਊਗਾ, ਕੋਈ ਨਹੀਂ। ਜੇਕਰ ਤੁਹਾਡੇ ਨਾਲ ਕੋਈ ਚੰਗੀ ਗੱਲ ਸਮਝਾ ਰਿਹਾ ਤਾਂ ਤੁਹਾਨੂੰ ਕੋਈ ਮਾੜਾ ਬੰਦਾ ਵੀ ਕੋਈ ਚੰਗੀ ਗੱਲ ਕਰ ਰਿਹਾ ਨਾ, ਉਹ ਸਮਝ ਲਓ, ਉਹ ਖਾਨੇ ਪਾ ਲਓ, ਗੱਲਾਂ ਕੰਮ ਆ ਜਾਂਦੀਆਂ ਹੁੰਦੀਆਂ ਨੇ। ਚੀਮਾ ਜੀ ਕਹਿੰਦੇ ਨੇ, ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ 'ਚ ਗੱਲ ਹੋਵੇ। ਬਿਲਕੁਲ ਬਈ ਹੁੰਦੀਆਂ ਨੇ, ਬਿਲਕੁਲ ਹੁੰਦੀਆਂ ਨੇ। ਜਿਨ੍ਹਾਂ 'ਚ ਕੋਈ ਗੱਲ ਹੁੰਦੀ ਹੈ ਤਾਂ ਹੀ ਗੱਲਾਂ ਹੁੰਦੀਆਂ ਨਹੀਂ, ਆਮ ਕਿਸੇ ਬੰਦੇ ਦੀ ਕਿਹਨੇ ਕੀ ਗੱਲ ਕਰਨੀ ਹੈ, ਹੈ ਨਾ? ਇਹ ਵੀ ਗੱਲ ਹੋ ਜਾਂਦੀ ਹੈ। ਜੋਬਨ ਜੀ, ਸਤਿ ਸ਼੍ਰੀ ਅਕਾਲ। ਰਿਸ਼ਵ ਜੀ, ਜੈ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿੰਦਰ ਜੀ ਕਹਿ ਰਹੇ ਨੇ, ਲੋਕਾਂ ਦੀ ਭੀੜ ਦਾ ਹਿੱਸਾ ਨਹੀਂ ਬਣਨਾ, ਜਿਵੇਂ ਦੇ ਆ ਉਵੇਂ ਦੇ ਹੀ ਬਣੇ ਰਹੋ, ਲੋਕ ਤਾਂ ਰੱਬ ਨੂੰ ਵੀ ਨਿੰਦ ਦਿੰਦੇ ਨੇ। ਬਿਲਕੁਲ ਜੀ, ਲੋਕ ਤਾਂ ਰੱਬ ਨੂੰ ਨਹੀਂ ਛੱਡਦੇ, ਇਸ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ। ਰਿਸ਼ਵ ਜੀ ਕਹਿ ਰਹੇ ਨੇ, ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂ, ਸੋ ਅੱਜ ਨਾ ਮੇਰੇ ਲੈਂਸ ਨਹੀਂ ਪਾਏ ਹੋਏ ਤੇ ਮੈਨੂੰ ਦਿਖਦਾ ਨਹੀਂ ਕਮੈਂਟ ਤੁਹਾਡੇ, ਮੈਨੂੰ ਬੜਾ ਕਲੋਜ਼ ਜ਼ੂਮ ਕਰ ਕਰਕੇ ਦੇਖਣੇ ਪੈਂਦੇ ਨੇਗੇ। ਤੇ ਉਰਵਸ਼ੀ ਰੁਟੇਲਾ ਦਾ ਕਹਿੰਦੇ ਰੌਲਾ ਪਿਆ ਹੈ, ਉਹਨੇ ਕੋਈ ਬਿਆਨ ਦਿੱਤਾ ਹੈ ਮੰਦਰ ਨੂੰ ਲੈ ਕੇ ਵੀ ਮੰਦਰ ਜਿਹੜਾ ਹੈ ਉਰਵਸ਼ੀ ਮੰਦਰ ਹੈ ਉਧਰ ਉੱਤਰਾਖੰਡ ਵਾਲੀ ਸਾਈਡ I think, ਤੇ ਉੱਥੇ ਕਹਿੰਦੇ ਵੀ ਮੇਰੇ ਨਾਮ ਤੇ ਮੰਦਰ ਹੈਗਾ। ਤੇ ਇਸ ਗੱਲ ਨੂੰ ਲੈ ਕੇ ਰੌਲਾ ਪੈ ਗਿਆ। ਉਹਨੇ ਜਰਨਲਿਸਟ ਨੇ ਸਵਾਲ ਪੁੱਛਿਆ ਵੀ ਤੁਹਾਡੇ ਨਾਮ ਤੇ ਮੰਦਰ ਆ, ਤੁਹਾਨੂੰ ਮੱਥਾ ਟੇਕਦੇ ਆ, ਇੱਦਾਂ ਇਸ ਤਰ੍ਹਾਂ ਕੋਈ। ਉਹਨੇ ਕੋਈ ਜਵਾਬ ਦਿੱਤਾ ਕਿ ਹਾਂ, ਮੇਰੇ ਨਾਮ ਤੇ ਮੰਦਰ ਆ। ਉਸ ਤੋਂ ਬਾਅਦ ਵਿਵਾਦ ਪਾ ਗਿਆ ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਤੁਹਾਡੇ ਨਾਂ ਤੇ ਮੰਦਰ, ਉਰਵਸ਼ੀ ਮੰਦਰ ਤੁਹਾਡੇ ਨਾਂ ਤੇ ਮੰਦਰ ਹੈ ਨਾ। ਉਹ ਕਹਿੰਦੇ ਕਿ ਜੇ ਇਹਨਾਂ ਦੇ ਨਾਮ ਤੇ ਮੰਦਰ ਬਣਨ ਲੱਗ ਗਏ ਤੇ ਬਸ ਫਿਰ। ਤੇ ਇਸ ਤੋਂ ਬਾਅਦ ਫਿਰ ਉਹਨੇ ਪ੍ਰਤੀਕਰਮ ਵੀ ਦਿੱਤਾ ਵੀ ਮੈਂ ਇਹ ਗੱਲ ਨਹੀਂ ਕਹੀ ਸੀ, ਵੀ ਮੇਰਾ ਕੋਈ ਇੱਦਾਂ ਦਾ ਮਕਸਦ ਹੈ ਨਹੀਂ ਸੀ ਵੀ ਮੈਂ ਕੋਈ ਇੱਦਾਂ ਦੀ ਗੱਲ ਕਰਾਂ। ਪ੍ਰਤੀਕਰਮ ਵੀ ਉਹਦਾ ਸਾਹਮਣੇ ਆਇਆ ਸੀ। ਮੈਨੂੰ ਸਮਝ ਨਹੀਂ ਆ ਰਹੀ ਵੀ ਕੀ ਹੋ ਰਿਹਾ ਸੀ, ਕਿੱਧਰ ਨੂੰ ਪਏ ਖੜ੍ਹੇ ਆ, ਕਿਹੜੀਆਂ ਗੱਲਾਂ ਅਸੀਂ ਕਰੀ ਜਾਂਦੇ ਹਾਂ, ਹਨਾ। ਹੋ ਸਕਦਾ ਹੈ ਉਹਨੇ ਗੱਲ ਕਹਿ ਦਿੱਤੀ ਜਾਂ ਉਹਨੂੰ ਸਮਝਾਉਣੀ ਨਹੀਂ ਆਈ ਜਾਂ ਉਹਨੇ ਵਾਕਈ ਉਹ ਗੱਲ ਕਹੀ, ਉਹ ਤਾਂ ਉਰਵਸ਼ੀ ਜਾਂਦੀ ਹੈ। ਪਰ ਅੱਜ ਕੱਲ੍ਹ ਕਈ ਵਾਰ ਇਹ ਵੀ ਟ੍ਰੈਂਡ ਚੱਲਿਆ ਨਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ, ਜਿਵੇਂ ਆਪਾਂ ਕਹਿ ਲਈਏ ਵੀ ਥੋੜ੍ਹੀ ਕੰਟਰੋਵਰਸੀ ਆਰਟਿਸਟ ਕ੍ਰੀਏਟ ਕਰਦੇ ਨੇ, ਉਹਦੇ ਵਿੱਚ ਉਹਨਾਂ ਨੂੰ ਆਏਂ ਹੁੰਦਾ ਵੀ ਅਸੀਂ ਥੋੜ੍ਹੀ ਜਿਹੀ ਹਾਈਪ ਕ੍ਰੀਏਟ ਕਰ ਲਈਏ, ਹੈ ਨਾ। ਬਹੁਤ ਸਾਰੇ ਵੱਖੋ ਵੱਖਰੇ ਇਹਦੇ 'ਤੇ ਵਿਸ਼ੇ ਹੁੰਦੇ। ਫਿਰ ਖੈਰ ਆਪਾਂ ਇਸ ਚੀਜ਼ ਨੂੰ ਜੱਜ ਨਹੀਂ ਕਰ ਸਕਦੇ, ਨਾ ਹੀ ਆਪਾਂ ਨੂੰ ਰਾਈਟ ਆ। ਪਰ ਜੋ ਮੈਂ ਦੱਸਿਆ ਵੀ ਇਹ ਚਰਚਾ ਚੱਲ ਰਹੀ ਆ, ਹੁਣ ਮੈਨੂੰ ਨਹੀਂ ਪਤਾ ਵੀ ਉਹ ਸਹੀ ਆ ਕਿ ਗਲਤ ਆ, ਉਹ ਕਿੱਦਾਂ, ਬਟ ਉਹਨੇ ਕਿਹਾ ਕਿ ਮੈਂ ਨਹੀਂ ਮੇਰਾ ਇਸ ਤਰ੍ਹਾਂ ਦਾ ਕੁਝ ਵੀ ਕਹਿਣਾ ਸੀਗਾ ਵੀ ਮੈਂ ਕਿਸੇ ਗੱਲ ਨੂੰ ਬਿਨਾਂ ਸਮਝੇ, ਬਿਨਾਂ ਸੁਣੇ ਤੁਸੀਂ ਇਸ ਤਰ੍ਹਾਂ ਕਿਵੇਂ ਕਹਿ ਸਕਦੇ ਹੋ। ਚਲੋ, ਉਰਵਸ਼ੀ ਦੀ ਗੱਲ ਇੱਕ ਸਾਈਡ ਤੇ ਆ, ਪਰ ਜਿਹੜੀ ਮੈਨੂੰ ਇੱਕ ਗੱਲ ਸਮਝ ਦੇ ਵਿੱਚ ਆਈ ਕਿ ਕਿਸੇ ਗੱਲ ਨੂੰ ਬਿਨਾਂ ਸੋਚੇ ਸਮਝੇ, ਬਿਨਾਂ ਦੇਖੇ ਅਸੀਂ ਕਿਵੇਂ ਕਹਿ ਸਕਦੇ ਹਾਂ, ਹਨਾ? ਇਹ ਜੋ ਗੱਲ ਹੈ, ਕਿਸੇ ਨੇ ਕਹਿਤਾ ਕਿਸੇ ਬੰਦੇ ਬਾਰੇ ਵੀ ਉਹ ਬੰਦਾ ਬੇਕਾਰ ਹੈ, ਉਹਨੂੰ ਬੁਲਾਓ ਨਾ, ਦੂਜੇ ਬੰਦੇ ਨੂੰ, ਜਿਹੜਾ ਬੰਦਾ ਉਹਨੂੰ ਜਾਣਦਾ ਵੀ ਨਹੀਂ। ਉਹ ਬੰਦਾ ਗਿਆ, ਉਹ ਕਹੂਗਾ ਸੱਚੀ ਬੇਕਾਰ ਹੋਣਾ, ਜਦੋਂ ਸਾਹਮਣੇ ਵਾਲਾ ਬੰਦਾ ਇਹ ਗੱਲ ਕਹਿ ਰਿਹਾ, ਸੱਚੀ ਇੱਦਾਂ ਹੋਊਗਾ। ਉਹ ਚਾਰ ਬੰਦੇ ਨੂੰ ਹੋਰ ਦੱਸੂ, ਉਹ ਇਹ ਤਾਂ ਬੇਕਾਰ ਬੰਦਾ ਹੈ। ਬਣ ਗਈ ਇਮੇਜ, ਹੋ ਗਈ ਮਾੜੀ। ਦੂਸਰੇ ਬੰਦੇ ਦੀ ਖੜੇ ਖੜੇ ਦੀ ਇਮੇਜ ਡੇਗ ਦਿੱਤੀ। ਤੇ ਉਹਨਾਂ ਲੋਕਾਂ ਦੀ ਗਲਤੀ ਕਿੱਥੇ ਰਹਿ ਗਈ ਜਿਨ੍ਹਾਂ ਨੇ ਇਹ ਗੱਲ ਕੀਤੀ? ਉਹਨਾਂ ਨੇ ਦੂਜੇ ਬੰਦੇ ਤੇ ਭਰੋਸਾ ਕਰ ਲਿਆ, ਨਾ ਕਿ ਕਿਸੇ ਬੰਦੇ ਨਾਲ ਗੱਲ ਕੀਤੀ। ਜਿਹੜੇ ਬੰਦੇ ਬਾਰੇ ਉਹ ਸੋਚ ਰਹੇ ਆ, ਉਹ ਬੰਦੇ ਨਾਲ ਬਿਨਾਂ ਵਿਚਰੇ, ਬਿਨਾਂ ਗੱਲ ਕੀਤੇ, ਬਿਨਾਂ ਉਹਦੇ ਬਾਰੇ ਦੇਖੇ ਜੱਜਮੈਂਟ ਕਰ ਲਈ, ਬੋਲਤਾ ਵੀ ਹਾਂ ਇਹ ਗਲਤ ਹੈ, ਇਹ ਗਲਤ ਹੈ। ਮਿਸਕਮਿਊਨੀਕੇਸ਼ਨ, ਇਹ ਚੀਜ਼ਾਂ ਹੋ ਜਾਂਦੀਆਂ ਨੇਗੀਆਂ। ਸੋ ਮੈਨੂੰ ਲੱਗਦਾ ਵੀ ਜਿੰਨਾ ਟਾਈਮ ਤੁਸੀਂ ਕਿਸੇ ਨੂੰ ਮਿਲੇ ਨਹੀਂ ਨਾ, ਤੁਸੀਂ ਉਹਨੂੰ ਜੱਜ ਨਹੀਂ ਕਰ ਸਕਦੇ। ਮੋਸਟਲੀ ਸਾਡੀ ਸੁਸਾਇਟੀ ਇਸ ਤਰ੍ਹਾਂ ਹੀ ਕਰਦੀ ਹੈ, ਉਹ ਦੇਖਦੀ ਹੈ, ਉਹ ਕਰਦੀ ਹੈ ਕਿ ਇਹਦੇ 'ਚ ਤਾਂ ਐਟੀਟਿਊਡ ਬੜਾ ਹੋ ਸਕਦਾ, ਅੰਦਰੋਂ ਬੰਦਾ ਕਿੰਨਾ ਦੁਖੀ ਹੋਵੇ ਯਾਰ, ਕਿੰਨਾ ਦੁੱਖ ਹੋਵੇ ਉਹਨੂੰ ਅੰਦਰੋਂ। ਕੋਈ ਬੰਦਾ ਬੋਲ ਕੇ ਨਹੀਂ ਦੱਸਦਾ ਹੁੰਦਾ। ਹਰ ਇੱਕ ਬੰਦਾ ਦੁਖੀ ਹੈ, ਨਾਨਕ ਦੁਖੀਆ ਸਭ ਸੰਸਾਰ, ਹਨਾ? ਅਸੀਂ ਸਾਰੇ ਤੁਰੇ ਫਿਰਦੇ ਹਾਂ, ਚਲੋ, ਪਰ ਜੱਜਮੈਂਟ ਨਹੀਂ ਹੋਣੀ ਚਾਹੀਦੀ ਗੀ। ਸਤਿੰਦਰ ਜੀ ਕਹਿ ਰਹੇ ਨੇ, ਪਹਿਲਾਂ ਗੱਲ ਕਹਿ ਦਿਓ ਫਿਰ ਮਾਫੀ ਮੰਗ ਲਓ, ਇਹੀ ਚੱਲ ਰਿਹਾ ਅੱਜਕੱਲ੍ਹ। ਬਿਲਕੁਲ, ਕਈ ਵਾਰ ਨਾ ਸਾਡਾ ਨਾ ਸਾਡੇ ਸ਼ਬਦਾਂ ਤੇ ਕੰਟਰੋਲ ਨਹੀਂ ਹੁੰਦਾ। ਨਰਵਸ ਹੋ ਕੇ ਕਈ ਵਾਰ ਅਸੀਂ ਬਹੁਤ ਸਾਰੀਆਂ ਗੱਲਾਂ ਕਹਿ ਜਾਂਦੇ ਹਾਂ, ਸਾਨੂੰ ਵੀ ਨਹੀਂ ਪਤਾ ਲੱਗਦਾ ਵੀ ਅਸੀਂ ਕਿੱਥੇ ਬੋਲ ਗਏ। ਮੈਨੂੰ ਲੱਗਦਾ ਵੀ ਉੱਥੇ ਉਸ ਚੀਜ਼ ਨਾਲੋਂ ਨਾ ਹੀ ਬੋਲੋ ਤਾਂ ਬੈਟਰ ਆ। ਜਿੱਥੇ ਤੁਹਾਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ, ਕਿਸੇ ਚੀਜ਼ ਤੇ ਤੁਹਾਨੂੰ ਲੱਗ ਰਿਹਾ ਵੀ ਕੁਝ ਬੁਰਾ ਹੋਊਗਾ ਜਾਂ ਤੁਹਾਡੇ ਤੋਂ ਕੁਝ ਗਲਤ ਨਾ ਹੋ, ਤੁਸੀਂ ਨਾ ਬੋਲੋ। ਕੰਟਰੋਵਰਸੀ ਕ੍ਰੀਏਟ ਕਰਨ ਨਾਲੋਂ ਤੁਸੀਂ ਇਸ ਚੀਜ਼ ਤੇ ਨਾ ਹੀ ਬੋਲੋ। ਜਦੋਂ ਪਤਾ ਹੀ ਨਹੀਂ, ਕਿਉਂ ਕਿਸ ਚੀਜ਼ ਤੇ ਟਿੱਪਣੀ ਕਰਨੀ ਹੈ? ਕੋਈ ਵੀ ਮੁੱਦਾ ਚੱਲਦਾ ਹੈ ਤੇ ਕੋਈ ਵੀ ਚੱਕ ਕੇ ਬਹਿ ਗਿਆ, ਕਿਸੇ ਨੂੰ ਕੋਈ ਕਿਸੇ ਗੱਲ ਦਾ ਪਤਾ ਨਹੀਂ ਹੈ। ਹੁਣ ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਮੈਂ ਕਿੱਦਾਂ ਲਾਈਵ ਹੋ ਜਾਂ? ਮੈਂ ਕਿਸੇ ਚੀਜ਼ ਤੇ ਕਿਉਂ ਬੋਲਾਂ? ਜਿਹੜੀ ਗੱਲ ਦਾ ਮੈਨੂੰ ਪਤਾ ਹੋਊਗਾ ਤੇ ਮੈਂ ਉਹੀ ਗੱਲ ਕਰੂੰਗੀ ਨਾ। ਕਹਿੰਦੇ ਬਾਕੀ ਗੱਲਾਂ ਛੱਡੋ, ਪਹਿਲਾਂ ਗੁਰੂ ਵਾਲੇ ਬਣੀਏ। ਬਿਲਕੁਲ ਬਿਲਕੁਲ। ਓਕੇ, ਸੋ ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਠੀਕ ਠਾਕ ਹੋ? ਕਿਰਪਾ ਬਾਬਾ ਜੀ ਦੀ ਤੁਹਾਡੇ ਤੇ। ਗਰਮੀ ਤੋਂ ਬਚ ਗਏ ਹੋ? ਹਜੇ ਤਾਂ ਸ਼ੁਰੂ ਹੋਈ ਹੈ, ਗਰਮੀ ਦਾ ਪ੍ਰਕੋਪ ਹਜੇ ਸ਼ੁਰੂ ਹੋਇਆ। ਸਤਿ ਸ਼੍ਰੀ ਅਕਾਲ ਵੀਰ ਜੀ, ਜਸ ਫੌਜੀ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਤੁਸੀਂ? ਸੋ ਵਿਰੋਧ ਕਰਨ ਵਾਲੇ ਬਹੁਤ ਮਿਲਣਗੇ, ਪਰ ਵਿਰੋਧ ਕਰਨ ਵਾਲਿਆਂ ਨੂੰ ਤਵੱਜੋ ਨਹੀਂ ਦੇਣੀ ਚਾਹੀਦੀ। ਬਹੁਤ ਸਾਰੇ ਲੋਕ ਬਿਨਾਂ ਮਤਲਬ ਤੋਂ ਤੁਹਾਡੇ ਤੇ ਮੱਚੀ ਜਾਣਗੇ ਖਾਮਖਾਹ। ਬਹੁਤ ਸਾਰੇ ਸੋਸ਼ਲ ਮੀਡੀਆ ਤੇ ਵੀ ਫਿਰਦੇ ਹੁੰਦੇ ਨੇ ਜਿਨ੍ਹਾਂ ਨੂੰ ਆਪ ਨੂੰ ਕੁਝ ਪਤਾ ਨਹੀਂ ਹੁੰਦਾ ਆਪਦੀ ਜ਼ਿੰਦਗੀ ਦਾ ਕੁਛ ਇਹਨਾਂ ਦਾ, ਉਹਨੇ ਦੂਜੇ ਬੰਦੇ ਤੇ ਨਾਲ ਦੇ ਨਾਲ ਕਮੈਂਟ ਠੋਕਣਗੇ, ਦੂਜੇ ਬੰਦੇ ਨੂੰ ਮਿੰਟ ਲਾਉਣਗੇ ਬੋਲਣ ਲੱਗੇ, ਕਿਸੇ ਬਾਰੇ ਜਾਣਦੇ ਵੀ ਨਹੀਂ। ਜੱਜਮੈਂਟ ਤਾਂ ਐਂ ਕਰਦੇ ਆ ਵੀ ਪਤਾ ਨਹੀਂ ਕੀ ਹੋ ਜੂ। ਦੱਸੋ, ਤੇ ਕੋਈ ਤੁਹਾਡੇ ਤੋਂ ਮੈਡਲ ਲੈਣਾ ਕਿਸੇ ਨੇ ਕੋਈ?
ਕੀ ਰੌਲਾ ਪੈ ਗਿਆ ਤੁਹਾਡਾ ਆਪਸ 'ਚ? ਜਸਲੀਨ ਸਟੂਡੀਓ, ਹੈਲੋ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਤੁਸੀਂ? ਜਸ ਫੌਜੀ ਕਹਿੰਦੇ ਨੇ, ਦੀਪ ਭਰਾ ਗਲਤ ਕਿਉਂ ਬੋਲ ਰਿਹਾ? ਕੌਣ ਬੋਲ ਰਿਹਾ ਗਲਤ? ਜਿਹੜਾ ਬਈ ਬੰਦਾ ਗਲਤ ਬੋਲਦਾ ਨਾ, ਉਹ ਤੁਸੀਂ ਇੱਥੋਂ ਹੀ ਜੱਜ ਕਰ ਸਕਦੇ ਹੋ ਵੀ ਉਹਦੀ ਸੋਚ ਕਿੱਥੋਂ ਦੀ ਹੈ, ਉਹਦਾ ਲੈਵਲ ਕਿੰਨਾ ਕੁ ਆ, ਉਹਨੂੰ ਕਿੰਨੀ ਕੁ ਐਜੂਕੇਸ਼ਨ ਉੱਦਾਂ ਦੀ ਮਿਲੀ ਹੈ, ਹਨਾ। ਸੋ ਪੋਜ਼ਿਟਿਵ ਰਹੋ, ਪੋਜ਼ਿਟਿਵ ਗੱਲਾਂ ਕਰੋ, ਹਨਾ। ਜੋ ਤੁਸੀਂ ਸੋਚੋਗੇ, ਜਿੱਦਾਂ ਤੁਹਾਡਾ ਦਿਮਾਗ ਆ, ਤੁਸੀਂ ਉੱਦਾਂ ਦੀ ਗੱਲ ਕਰਨੀ ਹੈ। ਜੇ ਤੁਹਾਡੇ ਦਿਮਾਗ 'ਚ ਗੰਦ ਭਰਿਆ ਹੋਇਆ, ਤੁਸੀਂ ਹਰੇਕ ਵਾਰੀ ਗੰਦ ਹੀ ਬੋਲਣਾ। ਜੇ ਤੁਸੀਂ ਚੰਗਾ ਸੋਚਣਾ, ਤੁਸੀਂ ਚੰਗਾ ਬੋਲਣਾ, ਹਨਾ। ਸੋ ਇਹ ਚੀਜ਼ਾਂ ਚੱਲਦੀਆਂ ਨੇ। ਇੱਥੇ ਆ ਕੇ ਵੀ ਇੱਕ ਫੁਕਰੀ ਫੁਕਰੀ ਲਿਖੀ ਜਾਂਦਾ ਹੈ, ਘਰੇ ਇਹਦੇ ਵੀ ਭੈਣਾਂ ਭੈਣਾਂ ਹੈ ਨਹੀਂ ਲੱਗਦਾ। ਸਤਿੰਦਰ ਜੀ ਕਮੈਂਟ ਕਰ ਰਹੇ ਨੇ, ਓਕੇ। ਜਸ ਕਹਿ ਰਹੇ ਨੇ ਤੁਹਾਨੂੰ ਬੱਕਰੀ ਬੱਕਰੀ ਲਿਖੀ ਜਾਂਦਾ ਹੈ, ਪਤਾ ਨਹੀਂ ਕੀ ਕਹੀ ਜਾਂਦੇ ਨੇ। ਚਲੋ ਕੋਈ ਗੱਲ ਨਹੀਂ, ਬੋਲੀ ਜਾਣ ਦੋ। ਜੇ ਉਹ ਮੈਨੂੰ ਬੋਲ ਕੇ ਉਹਦਾ ਮਨ ਖੁਸ਼ ਹੁੰਦਾ, ਉਹਨੂੰ ਠੰਡ ਪੈ ਰਹੀ ਆ, ਫਿਰ ਬੋਲ ਲੈ ਵੀਰੇ, ਦੋ ਚਾਰ ਹੋਰ ਗਾਲਾਂ ਕੱਢ ਲਾ, ਤੈਨੂੰ ਸਕੂਨ ਦੀ ਨੀਂਦ ਆ ਜਾਊ, ਤੇਰਾ ਕੰਮ ਬਣ ਜੂ, ਤੈਨੂੰ ਵਧੀਆ ਲੱਗੂਗਾ। ਕੱਢ ਲਓ ਗਾਲਾਂ ਜਿਹੜੀਆਂ ਕੱਢਣੀਆਂ, ਮੈਨੂੰ ਕੀ ਫਰਕ ਪੈਣਾ? ਜੇ ਮੈਂ ਤੁਹਾਨੂੰ ਜਵਾਬ ਦੇਣ ਲੱਗ ਗਈ ਤੇ ਫਿਰ ਤੁਹਾਡੇ ਤੇ ਮੇਰੇ ਦੇ ਵਿੱਚ ਕੀ ਫਰਕ ਰਹਿ ਗਿਆ? ਹੁਣ ਸਿੱਖਣ ਨੂੰ ਮਿਲੀ ਨਾ ਤੁਹਾਨੂੰ ਇਹ ਗੱਲ। ਇਹੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਸੀ ਕਿ ਵਿਰੋਧ ਕਰਨ ਵਾਲੇ, ਤੁਹਾਨੂੰ ਤੰਗ ਕਰਨ ਵਾਲੇ ਬਹੁਤ ਹੋਣਗੇ, ਪਰ ਤੁਸੀਂ ਇਹਨਾਂ ਨੂੰ ਸਾਈਡ ਤੇ ਕਰ ਦੇਣਾ, ਆਪਾਂ ਇਹਨਾਂ ਨੂੰ ਤਵੱਜੋ ਨਹੀਂ ਦੇਣੀ। ਸੋ ਗੁਰਮੀਤ, ਕੀ ਕਹਿਣਾ ਚਾਹੋਗੇ? ਕੁਝ ਵਿਚਾਰ, ਕੀ ਚੱਲਿਆ ਅੱਜ ਫਿਰ ਤੁਹਾਡਾ?
आज कुछ नहीं चला। पढ़ाई चली पूरा टाइम।
ਹਾਂ, ਇੱਕ ਵਿਸ਼ੇ ਤੇ ਮੈਂ ਅਹਿਮ ਚਰਚਾ ਕਰਨੀ ਸੀਗੀ, ਉਹ ਵਿਸ਼ਾ ਬਹੁਤ ਹੀ ਅਹਿਮ ਸੀਗਾ। ਕੋਈ ਜਾਨਵੀ ਕਪੂਰ ਹੈ ਨਾ, ਜਾਨਵੀ ਕਪੂਰ ਸੀ ਸ਼ਾਇਦ, ਜਿਹਨੇ ਬਿਆਨ ਦਿੱਤਾ ਸੀ ਵੀ ਪਰਮਾਣੂ ਉਹ ਹੋ ਜੇ ਵੀ ਜੇ ਬੰਦਿਆਂ ਨੂੰ ਪੀਰੀਅਡਸ ਆਉਣ ਲੱਗ ਜਾਣ, ਹਨਾ। ਪੀਰੀਅਡਸ ਦੀ ਗੱਲ ਕਰੀ ਸੀਗੀ ਉਹਨੇ ਕੋਈ। ਮਤਲਬ ਕਹੀਏ ਵੀ ਰੱਬ ਨੇ ਨਾ ਕੁਝ ਚੀਜ਼ਾਂ ਸੋਚ ਕੇ ਸਾਨੂੰ ਦਿੱਤੀਆਂ ਵੀ ਜਿਹੜੀਆਂ ਚੀਜ਼ਾਂ ਔਰਤਾਂ ਹੰਢਾ ਸਕਦੀਆਂ, ਜਿਹੜੀਆਂ ਚੀਜ਼ਾਂ ਮਰਦ ਕਰ ਸਕਦਾ, ਹਨਾ, ਸਾਨੂੰ ਉਸ ਹਿਸਾਬ ਦੇ ਨਾਲ ਉਹਨਾਂ ਨੇ ਸਹਿਣ ਸ਼ਕਤੀ ਵੀ ਦਿੱਤੀ ਹੈ। ਜਿਵੇਂ ਕਹਿ ਲਓ ਕਿ ਜ਼ੋਰ ਬੰਦੇ ਵਿੱਚ ਹੁੰਦਾ, ਰੱਬ ਨੇ ਜ਼ੋਰ ਉਹਨੂੰ ਦਿੱਤਾ, ਔਰਤਾਂ ਨੂੰ ਬਹੁਤ ਹੀ ਕੋਮਲ ਬਣਾਇਆ ਹੁੰਦਾ, ਪਰ ਹਰ ਚੀਜ਼ ਹਿਸਾਬ ਦੇ ਨਾਲ ਉਹਨੇ ਵੰਡੀ ਹੋਈ ਆ। ਜੇ ਆਪਾਂ ਕਰੀਏ ਵੀ ਪੀਰੀਅਡਸ ਦੀ ਗੱਲ ਆਪਾਂ ਕਰਦੇ ਹਾਂ, ਚਲੋ ਮੈਂ ਥੋੜ੍ਹਾ ਜਿਹਾ ਖੁੱਲ੍ਹ ਕੇ ਬੋਲਦੀ ਹਾਂ ਚੀਜ਼ ਤੇ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਸਾਰੇ ਲੋਕ ਸ਼ਰਮ ਕਰਦੇ ਨੇ, ਸ਼ਰਮ ਨਹੀਂ ਕਰਨੀ ਚਾਹੀਦੀ। ਘਰ ਦੇ ਵਿੱਚ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ, ਸਾਡੇ ਘਰ ਵਾਲੀਆਂ ਨੂੰ ਹਰ ਤਰ੍ਹਾਂ ਦੀ ਇਹ ਪ੍ਰੋਬਲਮ ਆਉਂਦੀ ਆਉਂਦੀ। ਇਹ ਪ੍ਰੋਬਲਮ ਨਹੀਂ ਹੈ, ਇਹਦੇ ਤੋਂ ਬਿਨਾਂ ਉਤਪਤੀ ਨਹੀਂ ਆ, ਇਹ ਤੋਂ ਬਿਨਾਂ ਤੁਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਕਿਵੇਂ ਪੈਦਾ ਕਰੋਗੇ, ਹੈ ਨਾ? ਇਹ ਕੁਦਰਤੀ ਹੈ, ਜਿਹੜੀ ਚੀਜ਼ ਪਰਮਾਤਮਾ ਨੇ ਦਿੱਤੀ, ਉਹਦੇ 'ਚ ਸੰਗ ਸ਼ਰਮ ਕਰਨ ਦੀ ਕੀ ਲੋੜ ਹੁੰਦੀ ਹੈ ਨਾ। ਉਹਨੇ ਕਿਹਾ ਕਿ ਪਰਮਾਣੂ ਯੁੱਧ ਲੱਗ ਜੇ ਵੀ ਜੇ ਮੁੰਡਿਆਂ ਨੂੰ ਪੀਰੀਅਡਸ ਆਉਣ ਲੱਗ ਜਾਣ, ਹਨਾ।
ਮੈਂ ਇਹ ਕਹਿੰਦੀ ਹਾਂ ਵੀ ਇਹ ਬਿਆਨ ਤਾਂ ਚਲੋ ਮੈਂ ਕੀ ਲੈਣਾ ਇਹਦੇ ਬਾਰੇ, ਤਾਂ ਮੈਂ ਕੀ ਚਰਚਾ ਕਰਨੀ ਹੈ, ਪਰ ਮੈਨੂੰ ਇਹ ਕਿ ਸਮਝਣਾ ਬਹੁਤ ਜ਼ਰੂਰੀ ਆ। ਇਸ ਸਮੇਂ ਦੇ ਵਿੱਚ ਸਮਝਣਾ ਬਹੁਤ ਜ਼ਰੂਰੀ ਹੈ। ਮੈਂ ਇੱਕ ਵੀਡੀਓ ਦੇਖ ਰਹੀ ਸੀ, ਇੱਕ ਵੀਰ ਨੇ ਲਾਈਵ ਵੀਡੀਓ ਪਾਈ ਸੀ, ਰੀਲ। ਉਹ ਕਹਿੰਦਾ ਕਿ ਕੁੜੀ ਨੂੰ ਜਦੋਂ ਮਤਲਬ ਸੌਖਾ ਨਹੀਂ, ਤੁਸੀਂ ਕਹਿੰਦੇ ਹੋ ਕੁੜੀ ਨੂੰ 3-4 ਦਿਨ ਪੀਰੀਅਡਸ ਆ ਗਏ ਤੇ ਕੁੜੀ ਠੀਕ ਆ, ਉਦੋਂ ਪਹਿਲਾਂ ਜਿਹੜੇ ਮੂਡ ਸਵਿੰਗਸ ਹੁੰਦੇ ਆ, ਇੱਕੋ ਦਮ ਬਦਲਾਅ ਆਉਂਦਾ ਬਾਡੀ 'ਚ, ਕੀ ਕੀ ਕੁਛ ਹੁੰਦਾ, ਕਦੇ ਤੁਸੀਂ ਬਿਮਾਰ ਪੈ ਗਏ, ਤੁਹਾਨੂੰ ਬੁਖਾਰ ਚੜ੍ਹ ਗਿਆ, ਤੁਹਾਡੀਆਂ ਲੱਤਾਂ ਦੁਖ ਰਹੀਆਂ, ਤੁਹਾਡੀ ਢੂਈ ਦੁਖਦੀ ਆ, ਪੇਨ ਹੁੰਦਾ। ਕਈ ਵਾਰ ਤੁਹਾਨੂੰ ਇਹ ਨਹੀਂ ਪਤਾ, ਤੁਸੀਂ ਬੈਠੇ ਬੈਠੇ ਰੋਣ ਲੱਗ ਗਏ, ਤੁਹਾਡਾ ਬੈਠੇ ਬੈਠੇ ਦਾ ਮੂਡ ਖਰਾਬ ਹੋ ਗਿਆ, ਤੁਸੀਂ ਕਈ ਵਾਰ ਲੜ ਪਏ, ਹਨਾ। ਉਹ ਕਹਿੰਦੇ ਵੀ ਤੁਸੀਂ ਇਹਨਾਂ ਗੱਲਾਂ ਨੂੰ ਨਾ ਦਿਲ ਤੇ ਨਾ ਲਾਇਆ ਕਰੋ, ਉਸ ਟਾਈਮ ਤੁਹਾਡੀ ਸਪੋਰਟ ਦੀ ਲੋੜ ਹੁੰਦੀ। ਮੈਂ ਇਹ ਮੇਰੇ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੂੰਗੀ ਵੀ ਜੇ ਕੁੜੀ ਦੀ ਇੱਜ਼ਤ ਕਰਨੀ ਹੈ ਨਾ, ਤਾਂ ਕੁੜੀ ਨੂੰ ਸਮਝਣਾ ਸਿੱਖੋ ਤੁਸੀਂ, ਹਨਾ। ਇੱਕ ਕੁੜੀ ਕਿਵੇਂ, ਹੁਣ ਜੇ ਕੋਈ ਮੈਂ ਮੁੰਡਿਆਂ ਨੂੰ ਕਹਾਂ ਵੀ ਜੇ ਤੁਹਾਨੂੰ 6 ਦਿਨ ਇਹ ਪ੍ਰੋਬਲਮ ਆਵੇ, ਤੁਸੀਂ ਕਹੋਗੇ ਵੀ ਅਸੀਂ ਕੰਮ ਤੇ ਜਾਣਾ? ਕੁੜੀਆਂ ਕੰਮ ਤੇ ਵੀ ਜਾਂਦੀਆਂ, ਘਰ ਦਾ ਵੀ ਕੰਮ ਕਰਦੀਆਂ, ਸਭ ਕੁਝ ਕਰਦੀਆਂ, ਫਿਰ ਮੈਂਟਲੀ ਸਟ੍ਰੈਸ, ਬਹੁਤ ਬਹੁਤ ਸਾਰੀਆਂ ਚੀਜ਼ਾਂ ਉਹ ਵੀ ਝੱਲਦੀਆਂ। ਮਤਲਬ ਚਲੋ ਸਹਿਣ ਸ਼ਕਤੀ ਹੈ, ਪਰਮਾਤਮਾ ਨੇ ਦਿੱਤੀ ਹੈ, ਪਰ ਸਾਨੂੰ ਉਸ ਚੀਜ਼ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਇਹਨਾਂ ਚੀਜ਼ਾਂ ਨੂੰ ਲੁਕਾਉਣਾ ਨਹੀਂ ਚਾਹੀਦਾ, ਖੁੱਲ੍ਹ ਕੇ ਇਸ ਚੀਜ਼ ਬਾਰੇ ਬੋਲੋ ਜੇ ਕੋਈ ਪ੍ਰੋਬਲਮ ਆ। ਇੱਥੇ ਕੀ ਹੁੰਦਾ, ਪੀਰੀਅਡਸ ਆਉਣ ਨੂੰ ਨਾ ਗਲਤ ਕਹਿ ਦਿੰਦੇ ਨੇ ਵੀ ਹੋਰ ਇੱਦਾਂ ਹੋ ਗਿਆ, ਇਹ ਹੋ ਗਿਆ। ਮਤਲਬ ਮੈਂ ਹੁਣ ਉਹ ਵਰਡ ਨਹੀਂ ਪ੍ਰੋਨਾਂਸ ਕਰਨਾ ਚਾਹੁੰਦੀ ਵੀ ਇਹਨੂੰ ਇੱਕ ਗਲਤ ਤਰੀਕੇ ਨਾਲ, ਜਿਹੜੀ ਚੀਜ਼ ਰੱਬ ਨੇ ਦੇਤੀ ਤੇ ਉਹ